ਬੇਟਾ।
ਬੋਲਦਾ।
ਆ।
ਇਹ ਵੀ ਹੜ੍ਹਾਂ ਦੇ ਪਾਣੀ 'ਚ ਰੁੜਨ ਲੱਗੇ ਸੀ, ਇਹਨਾਂ ਦੇ ਪਰਿਵਾਰ ਨੇ ਦੱਸਿਆ, ਬੜੀ ਮੁਸ਼ਕਲ ਨਾਲ ਬਚਾਇਆ।
ਮਾਤਾ।
ਜਾਂਦਾ ਸੰਗਲਾਂ ਨਾਲ ਬੰਨ ਕੇ ਰੱਖੀਦਾ।
ਆ ਆ ਫੜੋ।
ਆ।
ਆ ਹੋਰ ਦਿਓ ਵੀਰੇ।
ਇੰਦਰਜੀਤ।
ਸੋ ਨਿਹਾਲ।
ਆਜ਼ਾਦੀ ਅਕਾਲ।
ਆ ਆ ਆ ਆ ਦੇਖ, ਸੈਂਸ ਹੈਗੀ ਆ ਚੀਜ਼ ਦੀ ਹਨਾ। ਸਤਿ ਸ੍ਰੀ ਅਕਾਲ।
ਸੱਚ ਦੀਆਂ, ਸੱਚ ਦੀਆਂ।
ਅੱਛਾ ਬਾਈ ਜੀ ਮਦਦ ਕਰਕੇ ਗਏ ਆ, ਕੀ ਕਰੇਗਾ ਪੈਸਿਆਂ ਦਾ?
ਧੰਨਵਾਦ ਕਰ ਦੋ ਵੀਰੇ, ਧੰਨਵਾਦ ਕਰ ਦੋ ਪੁੱਤ।
ਆਪਾਂ ਧੰਨ ਗੁਰੂ ਨਾਨਕ।
ਵਾਹ ਜੀ ਵਾਹ, ਵਾਹ ਜੀ ਵਾਹ, ਧੰਨ ਗੁਰੂ ਨਾਨਕ। ਹੋਰ ਕੀ ਚਾਹੀਦਾ?
ਆਜੋ।
ਧੰਨਵਾਦ।
ਰੱਬ ਵਸਦਾ।
ਬਹੁਤ ਬਹੁਤ।
ਪਾਤੀ ਦਾ ਪੀ।
ਆ ਮੈਨੂੰ ਦੇ, ਆ ਮੈਨੂੰ ਦੇ, ਆ ਮੈਂ ਆ ਮੈਂ ਰੱਖ ਲਾਂ।
ਧੰਨ ਗੁਰੂ ਨਾਨਕ।
ਕਿ ਤੁਹਾਡਾ ਬਹੁਤ ਬਹੁਤ ਧੰਨਵਾਦ ਵੀਰ ਜੀ ਕਿ
ਵੀਰ ਜੀ, ਧੰਨ ਧੰਨ।
ਜੈਕਾਰਾ ਛੱਡ ਦੇ ਫਿਰ ਬੋਲੇ।
ਬਾਈ, ਇੱਥੇ ਆ ਕੇ ਤਾਂ ਸਭ ਇੱਥੇ ਆ ਕੇ ਪਤਾ ਲੱਗਦਾ ਜ਼ਿੰਦਗੀ ਦਾ।
ਰਾਈਟ ਹੈ ਨਾ?
ਸਤਿ ਅਕਾਲ।
ਪਤਾ ਕੌਣ ਹੈ? Mankirat Aulakh ਨੇ ਗਾਣੇ।
ਕੀਤਾ।
ਨਾ ਵੀ ਲੈ ਲੈ।
ਹਾਂ।
ਆ ਕੌਣ ਲੱਗਦਾ?
ਇਹ ਬੇਲੀ ਮੇਰੇ ਸਾਰੇ।
ਐਮੀ ਵਿਰਕ ਵਰਗਾ ਤਾਂ ਲੱਗਦਾ।
ਮੈਂ ਲੋਕਾਂ ਨੇ
ਗਾਣੇ ਸੁਣਦਾ ਹੁੰਦਾ ਨਾ, ਗਾਣੇ ਸੁਣਦਾ ਹੁੰਦਾ। ਬਾਈ ਜੀ ਆਏ ਆ।
ਹਾਂ।
ਬਾਈ ਜੀ ਆਏ ਆ।
ਮਨਕੀਰਤ ਬਾਈ, ਅੱਖਾਂ ਦੇ ਵਿੱਚ ਹੰਝੂ ਆ, ਤੁਸੀਂ ਮਦਦ ਪਹੁੰਚਾਉਣ ਵਾਸਤੇ ਆਏ ਆ, ਲੋਕ ਬਹੁਤ ਧੰਨਵਾਦ ਵੀ ਕਰ ਰਹੇ ਆ ਤੁਹਾਡਾ।
ਅੱਖਾਂ
ਬਾਈ ਥੋੜਾ ਪਿੱਛੇ ਕੀ ਕਹਿਣਾ ਚਾਹੁੰਦੇ ਹੋ? ਅੱਖਾਂ ਦੇ ਵਿੱਚ ਹੰਝੂ ਆ, ਲੋਕ ਆਸਾਂ ਭਰੀਆਂ ਨਿਗਾਹਾਂ ਨਾਲ ਦੇਖ ਰਹੇ ਜਦੋਂ ਕੋਈ ਗੱਡੀ ਆਉਂਦੀ ਹੈ ਤਾਂ।
ਵੀਰੇ, ਆਪਾਂ ਸਚਾਈ ਤੋਂ ਤਾਂ ਬੜਾ ਦੂਰ ਆ।
ਬਲਾ ਬਲਾਜ ਕੇ ਭੱਜ ਜਾਂਦਾ।
ਹੈ ਉੱਥੇ ਬਹਿ ਕੇ ਆਪਾਂ ਸਚਾਈ ਤੋਂ ਬਹੁਤ ਦੂਰ ਆ ਯਾਰ।
ਸਵਾਦੀ।
ਇਹ ਜਿਹੜਾ ਨਾ ਇਹਨੇ ਮੇਰੇ ਇੱਥੇ ਹੱਥ ਨਹੀਂ ਰੱਖਿਆ ਹਨਾ।
ਬਹੁਤ ਉਛਾਲਾ ਹੋ ਗਿਆ।
ਆ ਆ ਲੈ ਜਾ, ਮੈਂ ਆ ਲੈ ਜਾ, ਆ ਲੈ ਜਾ, ਦੇ ਲਾ। ਚੱਲਣਾ ਮੇਰੇ ਨਾਲ?
ਚੱਲਾ।
ਚੱਲ ਆ ਚੱਲੀਏ, ਆ ਜਾ ਆ ਚੱਲੀਏ।
ਮੈਂ ਵੀ ਵੀ ਛੋੜਾ ਮੈਂ ਬੇਟਾ।
ਹੈ। ਬੋਲਦਾ।
ਆ।
ਇਹ ਵੀ ਹੜ੍ਹਾਂ ਦੇ ਪਾਣੀ 'ਚ ਰੁੜਨ ਲੱਗੇ ਸੀ, ਇਹਨਾਂ ਦੇ ਪਰਿਵਾਰ ਨੇ ਦੱਸਿਆ, ਬੜੀ ਮੁਸ਼ਕਲ ਨਾਲ ਬਚਾਇਆ।
ਮਾਤਾ।
ਜਾਂਦਾ ਸੰਗਲਾਂ ਨਾਲ ਬੰਨ ਕੇ ਰੱਖੀਦਾ।
ਆ ਆ ਫੜੋ।
ਆ।
ਆ ਹੋਰ ਦਿਓ ਵੀਰੇ।
ਇੰਦਰਜੀਤ। ਸੋ ਨਿਹਾਲ।
ਆਜ਼ਾਦੀ ਅਕਾਲ।
ਆ ਆ ਆ ਆ ਦੇਖ, ਸੈਂਸ ਹੈਗੀ ਆ ਚੀਜ਼ ਦੀ ਹਨਾ। ਸਤਿ ਸ੍ਰੀ ਅਕਾਲ।
ਸੱਚ ਦੀਆਂ, ਸੱਚ ਦੀਆਂ।
ਅੱਛਾ ਬਾਈ ਜੀ ਮਦਦ ਕਰਕੇ ਗਏ ਆ, ਕੀ ਕਰੇਗਾ ਪੈਸਿਆਂ ਦਾ?
ਧੰਨਵਾਦ ਕਰ ਦੋ ਵੀਰੇ, ਧੰਨਵਾਦ ਕਰ ਦੋ ਪੁੱਤ।
ਆਪਾਂ ਧੰਨ ਗੁਰੂ ਨਾਨਕ।
ਵਾਹ ਜੀ ਵਾਹ, ਵਾਹ ਜੀ ਵਾਹ, ਧੰਨ ਗੁਰੂ ਨਾਨਕ। ਹੋਰ ਕੀ ਚਾਹੀਦਾ?
ਆਜੋ।
ਧੰਨਵਾਦ।
ਰੱਬ ਵਸਦਾ।
ਬਹੁਤ ਬਹੁਤ।
ਪਾਤੀ ਦਾ ਪੀ।
ਆ ਮੈਨੂੰ ਦੇ, ਆ ਮੈਨੂੰ ਦੇ, ਆ ਮੈਂ ਆ ਮੈਂ ਰੱਖ ਲਾਂ।
ਧੰਨ ਗੁਰੂ ਨਾਨਕ।
ਕਿ ਤੁਹਾਡਾ ਬਹੁਤ ਬਹੁਤ ਧੰਨਵਾਦ ਵੀਰ ਜੀ ਕਿ
ਵੀਰ ਜੀ ਧੰਨ ਧੰਨ।
ਜੈਕਾਰਾ ਛੱਡ ਦੇ ਫਿਰ ਬੋਲੇ।
ਬਾਈ, ਇੱਥੇ ਆ ਕੇ ਤਾਂ ਸਭ ਇੱਥੇ ਆ ਕੇ ਪਤਾ ਲੱਗਦਾ ਜ਼ਿੰਦਗੀ ਦਾ।
ਰਾਈਟ ਹੈ ਨਾ?
ਸੱਚੀ ਅਕਾਲ।
ਪਤਾ ਕੌਣ ਹੈ Mankirat Aulakh ਨੇ ਗਾਣੇ?
ਕੀਤਾ।
ਨਾਂ ਵੀ ਲੈ ਲੈ।
ਹਾਂ।
ਆ ਕੌਣ ਲੱਗਦਾ?
ਇਹ ਬੇਲੀ ਮੇਰੇ ਸਾਰੇ।
ਐਮੀ ਵਿਰਕ ਵਰਗਾ ਤਾਂ ਲੱਗਦਾ।
ਲੋਕਾਂ ਦੀਆਂ ਅੱਖਾਂ
ਲੋਕਾਂ ਨੇ
ਗਾਣੇ ਸੁਣਦਾ ਹੁੰਦਾ ਨਾ, ਗਾਣੇ ਸੁਣਦਾ ਹੁੰਦਾ। ਬਾਈ ਜੀ ਆਏ ਆ।
ਹਾਂ।
ਬਾਈ ਜੀ ਆਏ ਆ।
ਮਨਕੀਰਤ ਬਾਈ, ਅੱਖਾਂ ਦੇ ਵਿੱਚ ਹੰਝੂ ਆ, ਤੁਸੀਂ ਮਦਦ ਪਹੁੰਚਾਉਣ ਵਾਸਤੇ ਆਏ ਆ, ਲੋਕ ਬਹੁਤ ਧੰਨਵਾਦ ਵੀ ਕਰ ਰਹੇ ਆ ਤੁਹਾਡਾ।
ਅੱਖਾਂ
ਬਾਈ, ਥੋੜਾ ਪਿੱਛੇ।
ਕੀ ਕਹਿਣਾ ਚਾਹੁੰਦੇ ਹੋ? ਅੱਖਾਂ ਦੇ ਵਿੱਚ ਹੰਝੂ ਆ, ਲੋਕ ਆਸਾਂ ਭਰੀਆਂ ਨਿਗਾਹਾਂ ਨਾਲ ਦੇਖ ਰਹੇ ਜਦੋਂ ਕੋਈ ਗੱਡੀ ਆਉਂਦੀ ਹੈ ਤਾਂ।
ਵੀਰੇ, ਆਪਾਂ ਸਚਾਈ ਤੋਂ ਤਾਂ ਬੜਾ ਦੂਰ ਹੈ, ਉੱਥੇ ਬਹਿ ਕੇ ਆਪਾਂ
ਬਲਾਜ ਕੇ ਭੱਜ ਜਾਂਦਾ।
ਸਚਾਈ ਤੋਂ ਬਹੁਤ ਦੂਰ ਆ ਯਾਰ।
ਜਵਾਨੀ।
ਇਹ ਜਿਹੜਾ ਨਾ ਇਹਨੇ ਮੇਰੇ ਇੱਥੇ ਹੱਥ ਨਹੀਂ ਰੱਖਿਆ ਹਨਾ।
ਬਹੁਤ ਉਛਾਲਾ ਹੋ ਗਿਆ।
ਆ ਆ ਲੈ ਜਾ, ਮੈਂ ਆ ਲੈ ਜਾ, ਆ ਲੈ ਜਾ, ਦੇ ਲਾ। ਚੱਲਣਾ ਮੇਰੇ ਨਾਲ?
ਚੱਲਾ।
ਚੱਲ ਆ ਚੱਲੀਏ, ਆ ਜਾ ਆ ਚੱਲੀਏ।
ਵੀ ਵੀ ਛੋੜਾ।
ਹੈ।